ਸਤਿ ਸ਼੍ਰੀ ਅਕਾਲ, ਸਲਾਮ, ਆਦਾਬ। ਅੰਬੇਦਕਰ ਨਿਊਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੰਦੀਪ ਖਟਕ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਜਿੰਨੇ ਵੀ ਦਰਸ਼ਕ ਇਸ ਵੇਲੇ AMBEDKAR NEWS ਪਚਾਸੀ ਨੂੰ ਦੇਖ ਰਹੇ ਨੇ, ਉਹਨਾਂ ਤੱਕ ਇੱਕ ਇੱਕ ਜਿਹੜਾ ਸੰਦੇਸ਼ ਲੈ ਕੇ ਆਏ ਹਾਂ ਅਸੀਂ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਬਾਬਾ ਅਰਜਨ ਦਾਸ ਜੀ, ਜੋ ਸਾਂਝੀ ਵਾਰਤਾਲ ਦੇ ਪ੍ਰਤੀਕ ਨੇ ਅਤੇ ਹਰ ਸਾਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਮੌਕੇ ਜਿਹੜਾ ਹੈ ਮਹਿਫਿਲ ਮਸਤਾਂ ਦੀ ਪ੍ਰੋਗਰਾਮ ਕਰਵਾਉਂਦੇ ਨੇ ਮਲੋਟ ਦੇ ਵਿੱਚ, ਅਤੇ ਐਤਕੀ ਜਿਹੜਾ ਇਸ ਵਾਰ ਜਿਹੜਾ ਹੈ ਤੇਰ੍ਹਵੀਂ ਜਿਹੜਾ ਹੈ ਮਹਿਫਿਲ ਮਸਤਾਂ ਦੀ ਕਰਵਾਉਣ ਜਾ ਰਹੇ ਨੇ। ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਦੇਸ਼ ਵਿਦੇਸ਼ 'ਚ ਸਾਰੀਆਂ ਵਸਦੀਆਂ ਸੰਗਤਾਂ ਨੂੰ ਡਾਕਟਰ ਅੰਬੇਦਕਰ ਚੈਨਲ ਦੇ ਰਾਹੀਂ ਮੈਂ ਸਭ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਜੀ। ਬਹੁਤ ਬਹੁਤ ਵਧਾਈਆਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਜਨਮ ਦਿਵਸ ਦੀਆਂ। ਸੋ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਲਗਾਤਾਰ ਤੇਰਾਂ ਸਾਲਾਂ ਤੋਂ ਪ੍ਰੋਗਰਾਮ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਮਹਿਫਲ ਮਸਤਾਂ ਦੀ ਕਰਵਾਉਂਦੇ ਹਾਂ, ਉਸ ਦਾ ਪ੍ਰੋਗਰਾਮ ਐਤਕੀ ਸਾਲ ਵੀ ਬੜੀ ਧੂਮ-ਧਾਮ ਦੇ ਨਾਲ ਚਾਰ ਖੰਭਾ ਚੌਂਕ ਮੰਡੀ ਹਰਜੀ ਰਾਮ ਮਲੋਟ ਵਿਖੇ ਕਰਵਾਇਆ ਜਾ ਰਿਹਾ ਜੀ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਸੇ ਸ਼ਨੀਵਾਰ ਚੌਵੀ ਤਰੀਕ ਰਾਤ ਨੂੰ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਚਾਰ ਖੰਭਾ ਚੌਂਕ ਮਲੋਟ ਵਿਖੇ ਸੰਗਤਾਂ ਪਹੁੰਚਣ ਜੀ। ਸਤਿਗੁਰੂ ਸਭ ਦੇ ਸਾਂਝੇ ਆ, ਸਾਰਿਆਂ ਨੂੰ ਸਾਂਝਾ ਸੰਦੇਸ਼ ਦਿੱਤਾ ਹੈ। ਸਭ ਜਾਤ ਪਾਤ ਧਰਮ ਕਰਮ ਸਭ ਤੋਂ ਉੱਚਾ ਉੱਠ ਕੇ ਗੁਰੂ ਮਹਾਰਾਜ ਜੀ ਦਾ ਸੰਦੇਸ਼ ਸੰਗਤਾਂ ਤੱਕ ਜਾਵੇ, ਸਾਰੇ ਆ ਕੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ। ਸਾਰਿਆਂ ਨੂੰ ਮੈਂ ਹੱਥ ਜੋੜ ਕੇ ਆਪਦੇ ਵੱਲੋਂ ਖੁੱਲ੍ਹਾ ਸੱਦਾ ਦਿੰਦਾ ਡਾਕਟਰ ਅੰਬੇਦਕਰ ਭੀਮ ਰਾਓ ਅੰਬੇਦਕਰ ਜੀ ਚੈਨਲ ਦੇ ਰਾਹੀਂ ਵੀ ਸਾਰੀ ਸੰਗਤਾਂ ਉੱਥੇ ਪਹੁੰਚਣ ਅਤੇ ਆ ਕੇ ਪ੍ਰੋਗਰਾਮ ਦੀ ਸ਼ੋਭਾ ਨੂੰ ਵਧਾਉਣ, ਗੁਰੂ ਮਹਾਰਾਜ ਦਾ ਲੰਗਰ ਭੰਡਾਰਾ ਛਕਣ, ਗੁਰੂ ਮਹਾਰਾਜ ਦਾ ਜਸ ਸੁਣਨ। ਸਾਰਿਆਂ ਨੂੰ ਮੇਰੇ ਵੱਲੋਂ ਜੀ ਆਇਆਂ ਨੂੰ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ, ਪਹੁੰਚਣ ਸੰਗਤਾਂ ਜੀ।
ਬਾਬਾ ਜੀ, ਹਰ ਸਾਲ ਜਿਹੜਾ ਹੈ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਿੰਗਰ ਆਉਂਦੇ ਨੇ, ਪੰਜਾਬੀ ਕਲਾਕਾਰ ਆਉਂਦੇ ਨੇ, ਹਿੰਦੀ ਕਲਾਕਾਰ ਆਉਂਦੇ ਨੇ ਇਸ ਮਹਿਫਿਲ ਦੇ ਵਿੱਚ। ਇਸ ਵਾਰ ਜਿਹੜਾ ਹੈ ਜਿਹੜਾ ਇਸ ਜਾਗਰਣ ਨੂੰ ਜਿਹੜਾ ਮਹਿਫਿਲ ਮਸਤਾਂ ਦੀ ਨੂੰ ਰਿਪਰੈਜ਼ੈਂਟ ਕਰਨ ਦੇ ਲਈ ਕਿਹੜੇ ਕਿਹੜੇ ਤੁਸੀਂ ਸਿੰਗਰ ਬੁਲਾਏ?
ਐਤਕੀ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸਾਬਰ ਹੁਸੈਨ ਐਂਡ ਪਾਰਟੀ ਹੈ, ਪੱਟੀ ਸ਼ਹਿਰ ਤੋਂ, ਬਹੁਤ ਵਧੀਆ ਕਵਾਲ ਹੈ, ਸੂਫੀ ਕਵਾਲ ਹੈ ਮੁੰਡਾ, ਚੀ ਖਾਨ ਦੇ ਨਾਲ ਫਿਰੋਜ਼ ਖਾਨ ਦੀ ਕਾਪੀ ਹੈ ਡਿੱਟੋ, ਬਹੁਤ ਵਧੀਆ ਗਾਉਂਦਾ ਸੂਫੀ ਗਾਇਕ, ਉਹ ਆ ਰਿਹਾ ਜੀ। ਜੁਗਨੂ ਜਗਮਗ ਜੀ ਹੈ ਅਤੇ ਸਤਿਗੁਰੂ ਰਵਿਦਾਸ ਨਗਰ ਦੇ ਦੋ ਬੱਚੇ ਬਹੁਤ ਵਧੀਆ, ਪਰਵੇਜ਼ ਪਰਵਾਜ ਅਤੇ ਸੋਨੂ ਖੋਰੀਆ ਜੀ, ਉਹ ਵੀ ਆ। ਹੋਰ ਵੀ ਬਹੁਤ ਸਾਰੇ ਸੂਫੀ ਕਲਾਕਾਰ ਪਹੁੰਚ ਰਹੇ ਆ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਸੰਗਤਾਂ ਨੂੰ ਸੁਣਾ ਕੇ ਸੂਫੀਆਂ ਅੰਦਾਜ਼ 'ਚ ਨਿਹਾਲ ਕਰਨਗੇ। ਸੋ ਮੇਰੇ ਵੱਲੋਂ ਪੁਰਜੋਰ ਅਪੀਲ ਹੈ ਖਟਕ ਜੀ, ਤੁਹਾਡੇ ਚੈਨਲ ਦੇ ਰਾਹੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ। ਡਾਕਟਰ ਅੰਬੇਦਕਰ ਚੈਨਲ ਹਰ ਸਾਲ ਸਾਲ ਸੇਵਾ ਕਰਦਾ ਸੰਗਤਾਂ ਦੀ, ਹਰ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਕਰਦਾ। ਮੈਂ ਬਹੁਤ ਸ਼ੁਕਰੀਆ ਅਦਾ ਕਰਦਾ, ਤੁਸੀਂ ਹਰ ਸਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵੀ ਕਵਰੇਜ ਕਰਦੇ ਹੋ ਅਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ। ਤੁਹਾਡਾ ਧੰਨਵਾਦ ਕਰਦੇ ਹੋਏ ਸਾਰੀਆਂ ਸੰਗਤਾਂ ਨੂੰ ਪਰਿਵਾਰ ਰਾਤ ਨੂੰ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਚਾਰ ਖੰਭਾ ਚੌਂਕ ਮੰਡੀ ਹਰਜੀ ਰਾਮ ਵਿਖੇ ਪਹੁੰਚਣ ਜੀ, ਗੁਰੂ ਮਹਾਰਾਜ ਦਾ ਲੰਗਰ ਭੰਡਾਰੇ ਛਕਣ, ਗੁਰੂ ਮਹਾਰਾਜ ਜੀ ਦਾ ਪ੍ਰੋਗਰਾਮ ਜਸ ਸੁਣਨ ਜੀ ਅਤੇ ਆਪਦਾ ਜੀਵਨ ਸਫਲਾ ਕਰਨ ਅਤੇ ਸਾਨੂੰ ਵੀ ਆ ਕੇ ਆਸ਼ੀਰਵਾਦ ਦੇਣ ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਭ ਨੂੰ ਜੈ ਗੁਰਦੇਵ, ਧੰਨ ਗੁਰਦੇਵ।
ऐसा चाहूँ राज मैं जहाँ मिले सबन को अन्न, छोट बड़े सब सम बसे, ਰਵਿਦਾਸ ਰਹੇ ਪ੍ਰਸੰਨ। ਸੋ ਇਸੇ ਤਰ੍ਹਾਂ ਜੇਕਰ ਇਸ ਮਹਿਫਿਲ ਮਸਤਾਂ ਦੀ ਪ੍ਰੋਗਰਾਮ ਨੂੰ ਤੁਸੀਂ ਲਾਈਵ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਲਾਈਵ ਜ਼ਰੂਰ ਕਰੋ ਜੀ ਅਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹਰ ਇੱਕ ਮਲੋਟ ਵਾਸੀਆਂ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਮੈਨੂੰ ਦਿਓ ਇਜਾਜ਼ਤ, ਹਰ ਨਵੀਂ ਅਪਡੇਟ ਦੇ ਲਈ ਸਾਡੇ ਨਾਲ ਜੁੜੇ ਰਹੋ। ਮਲੋਟ।